ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar Cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ। ਅੱਜ ਆਪਾਂ ਵੀਰੇ ਪਹੁੰਚੇ ਹਾਂ ਪਿੰਡ ਬੁਰਜ ਹਰੀਕੇ, ਜ਼ਿਲ੍ਹਾ ਇਹਦਾ ਫਰੀਦਕੋਟ ਆ, ਤਹਿਸੀਲ ਇਹਨੂੰ ਜੈਤੋ ਪੈਂਦੀ ਆ। ਅੱਜ ਤੁਹਾਡੇ ਲਈ ਲੈ ਕੇ ਆਏ ਵੀਰੇ ਇੱਕ ਨਗ ਤੇ ਗਾਂ ਵੀਰੇ ਕਿਹੜੇ ਆ ਜਾਓ, ਬਾਕੀ ਡਿਟੇਲ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਬਾਈ ਜੀ, ਵੈੜ ਦੀ ਡਿਟੇਲ ਦੱਸ ਦਿਓ, ਕਿਹੜੇ ਸੂਏ ਆ ਜੀ?
ਪਹਿਲੇ ਸੂਏ ਹੀ ਦੋਂਦੀ ਵਿੱਚ।
ਪਹਿਲੇ ਸੂਏ ਦੋਂਦੀ ਹੈ ਜੀ।
ਹਾਂਜੀ, ਅੱਜ ਹੀ ਸੂਈ ਸੁਬਾਹ ਹੀ।
ਤੇ ਕਿੰਨੇ ਦਿਨ ਹੋ ਗਏ ਬਾਈ ਜੀ ਸੂਈ ਨੂੰ? ਅੱਜ ਸੁਬਾਹ ਸੂਈ ਆ।
ਹਾਂਜੀ, ਵੱਛਾ ਹੈ।
ਮਗਰ ਕੀ ਹੈ ਜੀ ਇਹਦੇ? ਕਿੰਨਾ ਬੋਲਾ ਕੱਢਿਆ ਵੀਰੇ?
ਬੋਲਾ ਹੈਗਾ ਹੁਣ ਚਾਰ ਕਿਲੋ ਜੀ।
ਚਾਰ ਕਿੱਲੋ। ਤੁਸੀਂ ਵੇਖ ਸਕਦੇ ਹੋ ਵੈੜ, ਮਾੜਾ ਤੋਰ ਕੇ ਵਿਖਾ ਦਿਓ ਬਈ, ਤੋਰਾ ਦਿਖਾ ਦਈਏ। ਦੇਸੀ ਵੈੜ ਆ ਵੀਰੇ, ਮਗਰ ਉਹ ਰਿਹਾ ਇਹਦਾ ਬੱਚਾ।
ਹਾਂ, ਦੇ ਦੂ ਦਸ ਬਾਰਾਂ ਕਿਲੋ ਦੁੱਧ।
ਦਸ ਬਾਰਾਂ ਦੁੱਧ ਦੇਣ ਦੀ ਆਸ ਆ ਬਾਈ ਦੇ ਮੁਤਾਬਕ। ਹਵਾਨਾ ਚੈੱਕ ਕਰ ਸਕਦੇ ਹੋ ਬਾਈ ਤੁਸੀਂ, ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ। ਥੋੜ੍ਹੀ ਲਿੱਸੀ ਆ ਬਾਈ, ਸੂਣ ਤੋਂ ਬਾਅਦ ਪਸ਼ੂ ਟੁੱਟ ਜਾਂਦਾ। ਮੂੰਹ ਮੱਥੇ ਦੀ ਬਹੁਤ ਚੰਗੀ ਆ ਵੀਰੇ। ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਥਣਾਂ ਦੀ ਕੁਆਲਿਟੀ ਵਧੀਆ ਬਾਈ। ਮਗਰ ਇਹਦੇ ਆਹ ਬੱਚਾ, ਬੱਚਾ ਵੀਰੇ ਮਗਰ। ਬਾਈ ਜੀ ਕੀ ਮੁੱਲ ਕਰਦੇ ਜੀ ਆਪਾਂ ਇਹਦਾ?
ਮੁੱਲ ਪੱਚੀ ਹਜ਼ਾਰ ਕਰਦੇ।
ਮੁੱਲ ਬਾਈ ਇਹਦਾ ਪੱਚੀ ਹਜ਼ਾਰ ਰੁਪਇਆ ਕਰਦੇ, ਮਾਣ ਕੀਤਾ ਜਾਊਗਾ ਜੀ?
ਹਾਂ, ਕਰਿਆ ਜੇ ਕੋਈ ਕਰੇ।
ਠੀਕ ਹੋ ਜੀ, ਬਾਈ ਵਰਗੇ ਮਾਣ ਵੀ।
ਹਾਂ, ਠੰਡੀ ਠੁੰਡੀ ਐ ਨਹੀਂ ਕੋਈ ਗਰਮਾ ਜਾਂ ਕੋਈ ਸੁਬਾਹ। ਹਾਂ
ਠੀਕ ਹੋ ਜੀ। ਜੇਰ ਜੂਰ ਚੰਗੀ ਬਾਈ?
ਹਾਂ, ਵਧੀਆ ਜੀ ਸਭ।
ਠੀਕ ਹੋ ਜੀ, ਜੇਰ ਜੂਰ ਪੈ ਗਈ ਆ ਵੀਰੇ। ਥਣਾਂ ਦੀ ਕੁਆਲਿਟੀ ਚੰਗੀ ਆ, ਰੇਟ ਘੱਟ ਆ ਵੀਰੇ, ਪੱਚੀ ਹਜ਼ਾਰ ਰੁਪਇਆ ਮੁੱਲ ਕਰਦੇ। ਦੇਸੀ ਗਾਂ ਬਾਈ, ਦਸ ਤੋਂ ਬਾਰਾਂ ਕਿੱਲੋ ਦੁੱਧ ਦੇਣ ਦੀ ਆਸ ਹੈਗੀ ਆ। ਤੇ ਬਾਈ ਜੀ ਆਪਣਾ ਫੋਨ ਨੰਬਰ ਬੋਲ ਦਿਓ ਜੀ ਇੱਕ ਵਾਰ।
ਫੋਨ ਨੰਬਰ ਚੁਰਾਨਵੇਂ ਛੇ ਛਿਆਲੀ ਜੀ ਛੱਤੀ ਪੰਜ ਤਿਹੱਤਰ,
ਹਾਂਜੀ, ਠੀਕ ਹੈ ਜੀ। ਆਪਣੇ ਘਰ ਆਉਣਾ ਹੋਵੇ ਤੇ ਕੀ ਐਡਰੈਸ ਆ ਜੀ ਆਪਣਾ?
ਬਰਗਾੜੀ ਵਾਲੀ ਸੜਕ ਤੇ ਘਰ ਆ।
ਬਰਗਾੜੀ ਵਾਲੀ ਸੜਕ ਦੇ ਘਰ। ਇੱਕ ਵਾਰ ਨੰਬਰ ਫੇਰ ਬੋਲ ਦਿਓ ਬਾਈ ਜੀ।
ਨੰਬਰ ਚੁਰਾਨਵੇਂ ਛੇ ਛਿਆਲੀ ਛੱਤੀ ਪੰਜ ਤਿਹੱਤਰ ਜੀ।
ਹਾਂਜੀ, ਠੀਕ ਹੋ ਜੀ। ਤੇ ਇਹੋ ਜਿਹੀਆਂ ਵੀਡੀਓ ਬਾਈ ਆਪਾਂ।
ਹਾਂਜੀ, ਆਉਂਦੇ ਰਹਿੰਦੇ ਆਪਣੇ ਕੋਲ ਤਾਂ ਗਾਈਆਂ, ਕੋਈ ਵਪਾਰ ਲੈਣ ਦਾ ਕੰਮ ਕਰਦੇ, ਦਵਾ ਵੀ ਦਿੰਦੇ ਜੀ, ਲੈਣਾ ਚਾਹੁੰਦਾ ਹੋਵੇ ਤਾਂ ਬਾਈ।
ਠੀਕ ਹੋ ਜੀ। ਬਾਈ ਦਾ ਵਪਾਰ ਲੈਣ ਦਾ ਕੰਮ ਆ, ਜੇ ਕਿਸੇ ਵੀਰ ਨੂੰ ਪਸ਼ੂ ਚਾਹੀਦਾ ਹੋਵੇ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਬਾਈ ਦਾ ਨੰਬਰ ਬਾਈ ਨੇ ਬੋਲ ਹੀ ਦਿੱਤਾ। ਇਸੇ ਤਰ੍ਹਾਂ ਦੀਆਂ ਵੀਡੀਓ ਬਾਈ ਤੁਹਾਨੂੰ ਇਸੇ ਚੈਨਲ ਤੋਂ ਮਿਲਦੀਆਂ ਰਹਿਣਗੀਆਂ ਤੇ ਇਸੇ ਤਰ੍ਹਾਂ ਸਪੋਰਟ ਕਰਦੇ ਰਹੋ। Thank you ਬਾਈ ਜੀ।